ਕਿਸਾਨਾਂ ਦੀਆਂ ਭਾਰੀ ਫਸਲਾਂ ਦਾ ਨੁਕਸਾਨ ਹੋ ਗਿਆ ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਲਿਆ ਦਿੱਤੀ ਤੇ ਇਸੇ ਕਾਰਨ ਕਾਫੀ ਹੁਣ ਜਿਹੜੀ ਕਿ ਚਿੰਤਾ ਦਾ ਇੱਕ ਵਿਸ਼ਾ ਬਣਿਆ ਹੋਇਆ ਨਜ਼ਰ ਆ ਰਿਹਾ ਤੇ ਦੂਜੇ ਪਾਸੇ ਸਿਆਸਤਦਾਨ ਵੀ ਜਿਹੜੇ ਕਿ ਲਗਾਤਾਰ ਪੰਜਾਬ ਦੇ ਹੱਕ ਦੇ ਵਿੱਚ ਗਰਜਦੇ ਹੋਏ ਨਜ਼ਰ ਆ ਰਹੇ ਨੇ। ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਉਹਨਾਂ ਨੇ ਇੱਕ ਅਪੀਲ ਕੀਤੀ ਹੈ ਤੇ ਉੱਥੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਜਿਸ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਉਹਨਾਂ ਨੇ ਕਿਹਾ ਹੈ ਕਿ ਹੁਣ ਪੈਕੇਜ ਜਿਹੜਾ ਕਿ ਫੰਡ ਜਿਹੜਾ ਕਿ ਜਾਰੀ ਕਰਨਾ ਚਾਹੀਦਾ ਤੇ ਪੰਜਾਬ ਦੇ ਹੱਕ ਦੇ ਵਿੱਚ ਹੁਣ ਕੇਂਦਰ ਸਰਕਾਰ ਅੱਗੇ ਆਵੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਜਿਹੜੀ ਕਿ ਵੱਡੀ ਅਪੀਲ ਯਾਨੀ ਕਿ ਕਾਂਗਰਸ ਪਾਰਟੀ ਦੇ ਵੱਲੋਂ ਕੀਤੀ ਗਈ ਹੈ। ਹੋਰ ਕੀ ਕੁਝ ਕਹਿਣਾ ਰਾਜਾ ਵੜਿੰਗ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੇ ਹਾਲਾਤ ਨੇ, ਉਹ ਗੰਭੀਰ ਹੁੰਦੇ ਜਾ ਰਹੇ ਨੇ ਦਿਨ ਬ ਦਿਨ। ਤੁਸੀਂ ਦੇਖਿਆ ਹੋਣਾ ਹੈ ਕਿ ਬਹੁਤ ਸਾਰੇ ਜ਼ਿਲ੍ਹੇ ਮੁਕੰਮਲ ਤੌਰ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਗਏ। ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਥੋੜਾ ਜਿਹਾ ਪਾਰਟ ਮੋਗੇ ਦਾ ਹੈ, ਥੋੜਾ ਜਿਹਾ ਜਲੰਧਰ, ਸੋ ਕਾਫੀ ਇਵਨ ਘੱਗਰ ਵੀ ਜਿਹੜੀ ਹੈ ਪਰਲੇ ਪਾਸੇ ਪਟਿਆਲਾ, ਉਹ ਵੀ ਨੱਕੋ ਨੱਕ ਵਗ ਰਹੀ ਹੈ। ਹੁਣੇ ਹੁਣੇ ਹੀ ਮੈਨੂੰ ਫੋਨ ਆਇਆ ਜੀਰੇ ਤੋਂ, ਜੀਰਾ ਸਾਹਿਬ ਨੇ ਦੱਸਿਆ ਕਿ ਦੋ ਬੰਨ ਟੁੱਟ ਗਏ ਆ ਤੇ ਮੇਰਾ ਹੋਰ 30-35 ਹਜ਼ਾਰ ਏਕੜ ਦਾ ਨੁਕਸਾਨ ਹੋ ਸਕਦਾ। ਸੋ ਸਾਨੂੰ ਜਿੱਥੋਂ ਸੁਣਨ ਨੂੰ ਮਿਲਦਾ ਹੈ ਕਿ 1988 ਤੋਂ ਬਾਅਦ ਇਸ ਤਰ੍ਹਾਂ ਦਾ ਪਾਣੀ ਪਹਿਲੀ ਵਾਰੀ ਜਿਹੜੀ ਮਾਰ ਕੀਤੀ। ਮੈਂ ਉਹਦੇ ਤੇ ਨਹੀਂ ਜਾਣਾ ਚਾਹੁੰਦਾ ਵੀ ਇਹ ਕਿਉਂ ਬਣੇ ਹਾਲਾਤ, ਪਰ ਹਾਂ, ਇੱਕ ਗੱਲ 'ਚ ਹੀ ਗੱਲ ਨਿਬੇੜਨੀ ਚਾਹੁੰਦਾ, ਕਿਉਂਕਿ ਇਹ ਨੁਕਤਾਚੀਨੀ ਜਾਂ ਕਿਸੇ ਨੂੰ ਨਿੰਦਣ ਦਾ ਸਮਾਂ ਨਹੀਂ ਹੈ। ਜਿਵੇਂ ਆਪਰੇਸ਼ਨ ਸੰਦੂਰ ਦੇ ਸਮੇਂ ਸਾਰਾ ਦੇਸ਼ ਨੇ ਇਕੱਠੇ ਹੋ ਕੇ ਲੜਾਈ ਲੜਨ ਦਾ ਸਮਾਂ ਹੈ, ਉਸੇ ਤਰ੍ਹਾਂ ਹੀ ਅੱਜ ਇਹ ਔਖੀ ਘੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਕਜੁੱਟਤਾ ਦੇ ਨਾਲ ਪੰਜਾਬ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਤੇ ਖੜੇ ਹੋਣ ਦੀ ਲੋੜ ਹੈ। ਇਹ ਨੁਕਤਾਚੀਨੀ ਬਾਅਦ ਚ ਕਰਾਂਗੇ, ਮੈਨ ਮੇਡ ਹੈ, ਕੀ ਨੁਕਸ ਸੀ, ਕੀ ਸਰਕਾਰਾਂ ਦੀਆਂ ਗਲਤੀਆਂ ਰਹੀਆਂ। ਸੋ ਇਸ ਕਰਕੇ ਅਸੀਂ ਕੱਲ ਮੁਕਤਸਰ ਸਾਹਿਬ ਵਿੱਚ ਅਸੀਂ ਮੀਟਿੰਗ ਕੀਤੀ ਸੀ ਫਿਰੋਜ਼ਪੁਰ ਲੋਕ ਸਭਾ ਦੀ, ਜਿਹਦੇ ਵਿੱਚ ਡਿਊਟੀਆਂ ਲਾ ਦਿੱਤੀਆਂ ਗਈਆਂ ਵੱਖ-ਵੱਖ ਲੋਕਾਂ ਦੀਆਂ। 5-6 ਬੰਦਿਆਂ ਦੀ ਅਸੀਂ ਕਮੇਟੀ ਬਣਾਤੀ, ਜ਼ਿਲ੍ਹਾ ਪੱਧਰੀ ਲੋਕ ਸਭਾ ਕਮੇਟੀ, ਜਿਹੜੀ ਕਿ ਜਾਇਜ਼ਾ ਲੈਣਗੇ ਵੀ ਕਿੱਥੇ ਕਿੱਥੇ ਕੀ ਕੀ ਚੀਜ਼ ਦੀ ਜ਼ਰੂਰਤ ਹੈ। ਉਹ ਵੀ ਅੱਜ ਤੁਹਾਨੂੰ ਨਾਮ ਮੈਂ ਦੱਸਾਂਗਾ ਤੇ ਨਾਲ ਹੀ ਹਲਕਾ ਵਾਈਜ਼ ਵੀ ਦੋ ਦੋ ਤਿੰਨ ਤਿੰਨ ਬੰਦਿਆਂ ਦੇ ਨੰਬਰ ਜਾਰੀ ਕਰ ਦਿੱਤੇ ਗਏ ਹੈ ਕਿ ਹਲਕੇ ਦੇ ਵਿੱਚ ਵਿਧਾਨ ਸਭਾ ਵਾਈਜ਼ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਉਹਨਾਂ ਨਾਲ ਸੰਪਰਕ ਕਰੇ। ਉਹਨਾਂ ਨਾਲ ਜਿਹਦਾ ਸੰਪਰਕ ਹੋ ਜਾਊਗਾ, ਫਿਰ ਉਹ ਸਾਡੀ ਜ਼ਿਲ੍ਹਾ ਪੱਧਰੀ ਕਮੇਟੀ ਨਾਲ, ਲੋਕ ਸਭਾ ਪੱਧਰੀ ਕਮੇਟੀ ਨਾਲ ਗੱਲ ਕਰਕੇ ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਆਉਣ ਵਾਲੇ ਦਿਨਾਂ 'ਚ ਮੁਹੱਈਆ ਕਰਾਵਾਂਗੇ। ਸੋ ਨਾਲ ਹੀ ਨਾਲ ਰਾਹੁਲ ਗਾਂਧੀ ਜੀ ਨੇ ਚਿੰਤਾ ਜ਼ਾਹਿਰ ਕੀਤੀ ਹੈ, ਦੋ ਵਾਰ ਪੰਜਾਬ ਦੀ ਗੱਲ ਕੀਤੀ ਹੈ ਔਰ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਕਿਹਾ ਹੈ ਦੇਸ਼ ਦੇ ਨੂੰ ਕਿ ਰਾਹਤ ਤੁਹਾਨੂੰ ਕੋਈ ਰਿਲੀਫ, ਫਲੱਡ ਰਿਲੀਫ ਤੇ ਇਹਨਾਂ ਨੂੰ ਕੋਈ ਪੈਕੇਜ ਦੀ ਅਨਾਉਂਸਮੈਂਟ ਕਰਨੀ ਚਾਹੀਦੀ। ਤੇ ਨਾਲ ਹੀ ਉਹਨਾਂ ਨੇ ਆਪਣੇ ਵਰਕਰਾਂ ਨੂੰ ਅਪੀਲ ਕੀਤੀ ਹੈ ਰਾਹੁਲ ਜੀ ਨੇ ਕਿ ਸਾਰੇ ਰਾਹਤ ਕਾਰਜਾਂ 'ਚ ਜੁਟ ਜਾਓ ਔਰ ਕੋਈ ਵੀ ਵਰਕਰ ਸਾਥੀ ਆਪਣੇ ਘਰੇ ਨਾ ਬੈਠੇ, ਕਾਂਗਰਸ ਹਰ ਸੰਭਵ ਮਦਦ ਜਿਹੜੇ ਹੜ੍ਹ ਪੀੜਤ ਲੋਕਾਂ ਦੀ ਕਰਦੀ ਦਿਖਣੀ ਚਾਹੀਦੀ। ਸੋ ਇਸੇ ਤਰ੍ਹਾਂ ਫਿਰ ਕੱਲ ਅਸੀਂ 40 ਲੱਖ, 41 ਲੱਖ ਦੇ ਕਰੀਬ ਰੁਪਈਆ ਨਗਦ, ਜਿਹੜਾ ਜੋ ਅਸੀਂ ਪਹਿਲਾਂ ਕਿਹਾ ਸੀ ਵੀ ਤਨਖਾਹ ਚੋਂ ਤਿਲ ਫੁੱਲ ਭੇਟਾ ਆਪਦਾ ਦਸਵੰਝ ਕਾਂਗਰਸ ਦੇ ਲੋਕਾਂ ਨੇ ਫਿਰੋਜ਼ਪੁਰ ਦੀ ਲੋਕ ਸਭਾ ਵਾਸਤੇ ਕੱਢਿਆ ਤੇ 25 ਲੱਖ ਰੁਪਈਆ ਸ਼ੇਰ ਸਿੰਘ ਘੁਬਾਇਆ ਜੀ ਨੇ ਆਪਦੇ ਨਿੱਜੀ ਫੰਡ ਚੋਂ ਦਿੱਤਾ। ਜਾਣੀ ਕਿ ਉੱਥੇ ਸਮੱਗਰੀ ਸਾਰੇ ਲੋਕਾਂ ਨੂੰ ਆਉਣ ਵਾਲੇ ਦਿਨਾਂ 'ਚ ਪਹੁੰਚਾਈ ਜਾਊਗੀ, ਤੁਹਾਨੂੰ ਪਤਾ ਲੱਗੇ। ਇਸੇ ਤਰ੍ਹਾਂ ਹੀ ਅੱਜ ਲੁਧਿਆਣਾ, ਕਿਉਂਕਿ ਬੇਟ ਦਾ ਏਰੀਆ ਥੋੜਾ ਥੋੜਾ ਉਧਰੋਂ ਬੁੱਢਾ ਦਰਿਆ ਹੈ, ਨੱਕੋ ਨੱਕ ਵਗ ਰਿਹਾ ਹੈ। ਸ਼ਹਿਰਾਂ ਦੇ ਵਿੱਚ ਵੀ ਪਿੱਛੇ 2-3 ਦਿਨ ਪਹਿਲਾਂ ਆਪਣੇ ਸ਼ਹਿਰ ਦੇ ਵਿੱਚ ਵੀ ਓਵਰਫਲੋ ਹੋ ਗਿਆ ਸੀ, ਹੁਣ ਉਹ 95% ਪਾਣੀ ਡਾਊਨ ਹੋ ਗਿਆ, ਕਿਤੇ ਇੱਕਾ ਦੁੱਕਾ ਹੈਗਾ। ਉਹਨਾਂ ਦੀਆਂ ਗਲੀਆਂ ਦੀ ਸਫਾਈ, ਉਹਨਾਂ ਦੇ ਘਰਾਂ ਦਾ ਜਿਹੜਾ ਮਾੜਾ ਮੋਟਾ ਨੁਕਸਾਨ ਹੋਇਆ।